ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਲੇਰ ਸਿੰਘ ਭਲਵਾਨ ਦੇ ਕੋਲ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ ਹੋ, ਬਾਈ ਦਾ ਪਸ਼ੂ ਤੇ ਵਪਾਰ ਦਾ ਕੰਮ ਹੈ। ਇਸ ਕਿੱਲੇ ਦਾ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਡੇਲੀ ਤੁਹਾਨੂੰ ਵੀਰ ਜੀ ਅਪਡੇਟ ਦੇਈਦੀ ਹੈ ਜਿਹੜਾ ਵੀ ਕੋਈ ਪਸ਼ੂ ਆਵੇ। ਅੱਜ ਵੀ ਦੋ ਬਹੁਤ ਜ਼ਬਰਦਸਤ ਚੰਗੀਆਂ ਝੋਟੀਆਂ, ਇੱਕ ਬੂਰੀ ਨੀਲੀ ਰਾਵੀ ਤੇ ਇੱਕ ਮੋਹਰਾ ਦਾ ਨਗੀਨਾ। ਦੋਵੇਂ ਝੋਟੀਆਂ ਟੌਪ ਦੀਆਂ, ਕੋਈ 2-2 4-4 ਦਿਨ ਦਾ ਸਮਾਂ ਖੜਦੀਆਂ। ਦੋਵੇਂ ਝੋਟੀਆਂ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰ ਦਿਆਂਗੇ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਲਦ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਕਰੀਏ। ਆਓ ਲੈ ਕੇ ਜਾਣਕਾਰੀ ਹੁਣ ਇਹਨਾਂ ਦੋ ਪਸ਼ੂਆਂ ਦੀ ਕਰਦੇ ਹਾਂ ਸਾਂਝੀ। ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਹਾਂਜੀ ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਹੋਰ ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਕਿਰਪਾ ਮਾਲਕ ਦੀ।
ਅੱਜ ਦੋ ਨਗ ਲੈ ਆਂਦੇ ਫਿਰ?
ਮੈਂ ਦੋ ਨਗੀਨੇ ਲਿਆਂਦੇ, ਇੱਕ ਕਾਲੀ ਤੇ ਇੱਕ ਬੂਰੀ ਨੀਲੀ।
ਲਓ ਵੀ ਸੱਜਣੋ, ਪਿਓਰ ਮੋਹਰਾ ਦਾ ਨਗੀਨਾ, ਦੂਜਾ ਸੂਆ ਝੋਟੀ, ਇੱਕ ਦੋ ਦਿਨ ਦਾ ਸਮਾਂ ਖੜਦੀ ਆ। ਲੇਵਾ ਕਰਾਉਂਦੇ ਆ ਤੁਹਾਨੂੰ ਚੈੱਕ। HF ਵੇੜਾ ਵਾਲਾ ਲੇਵਾ ਲੱਗਾ ਕਰਮਾਂ ਵਾਲੀ ਨੂੰ।
ਗਾਂ ਵਰਗਾ ਹੀ ਲੱਗਾ ਵੇ।
ਸਿੰਗ ਦੀ ਬਣਤਰ, ਫਿਰ ਪਿੱਠ ਪੁੜਾ ਆ ਕਰੋ ਸੱਜਣੋ, ਥਣ ਲੇਵਾ ਚੈੱਕ। ਜ਼ਬਰਦਸਤ ਚੀਜ਼ ਆਂਦੇ ਇਹਨੂੰ। ਇਹੋ ਜਿਹੇ ਸੱਜਣੋ ਲੇਵੇ ਦੁੱਧ ਚਵਾਉਂਦੇ ਜੇ। ਪਿੱਠ ਪੁੜਾ ਕਰੋ ਚੈੱਕ ਮੱਝ ਦਾ।
ਸਿੰਗਲ ਹੱਡੀ ਦੀ ਬਾਠ ਸਾਹਿਬ ਫਿਰ ਵੀ।
ਵੇਖੋ ਕਿੱਡੀ ਲੰਮੀ ਬੇਲ ਆ ਮੱਝ ਦੀ। ਪੂਰਾ ਪੱਧਰ ਥਣ ਲੇਵਾ ਤੇ ਵਧੀਆ ਹਾਥੀ ਮੁੱਠੀ ਚਵਾਈ ਵਾਲਾ ਥਣ ਲੱਗਾ ਸੱਜਣੋ। ਕੋਈ ਛਾਂਗ ਨਹੀਂ, ਕੋਈ ਪੰਜਵਾਂ ਥਣ ਨਹੀਂ, ਚਾਰ ਥਣ ਆ ਪੂਣੀਆਂ ਵਰਗੇ ਚਾਰੇ ਇੱਕੋ ਜਿਹੇ। ਆ ਕਰੋ ਚੈੱਕ। ਬਹੁਤ ਸੋਹਣੀ ਜ਼ਬਰਦਸਤ ਚੰਗੇ ਪਿੱਠ ਪੁੜੇ ਦੀ ਮੱਝ ਨੂੰ ਆਪਾਂ ਆਖ ਸਕਦੇ ਹਾਂ। ਥਣ ਲੇਵੇ ਦੀ ਬਣਤਰ ਬਹੁਤ ਵਧੀਆ, ਪਿੱਠ ਪੁੜਾ ਵੀ ਪੂਰਾ ਕਰਮਾਂ ਵਾਲੀ ਦਾ ਚੰਗਾ ਤੇ ਪੂਰੀ ਰਾਜੀ ਆ। ਕਿਸੇ ਵੀ ਪਾਸਿਓਂ ਲਿੱਸੀ ਫਿੱਕੀ ਨਹੀਂ ਸੱਜਣੋ। ਆ ਲੇਵਾ ਤੁਹਾਨੂੰ ਕਰਾ ਦਿੰਦੇ ਨੇੜੇ ਤੋਂ ਚੈੱਕ। ਆ ਵੇਖੋ, ਪੱਟਾਂ ਚੋਂ ਸੱਜਣੋ ਬਾਹਰ ਆਈ ਆ। ਅਜੇ ਆ ਇਹਨੇ ਕਰਮਾਂ ਵਾਲੀ ਨੇ ਸਾਰ ਨੂੰ ਲੇਵਾ ਲਾਉਣਾ, ਇੱਕ ਦੋ ਦਿਨ ਦਾ ਸਮਾਂ ਲੈ ਜਾਊਗੀ। ਹਾਂਜੀ।
ਇਹ ਵੀਰ ਜੀ ਦੂਜੇ ਸੂਏ ਸੂਣੀ ਆ।
ਹਾਂਜੀ, ਕਿੰਨਾ ਕੁ ਦੁੱਧ ਚਵਾਇਆ ਜੀ ਇਹਨੇ ਪਹਿਲੇ ਸੂਏ?
ਇਹ ਪਹਿਲੇ ਸੂਏ ਬਾਠ ਸਾਹਿਬ ਨੇ 12 ਲੀਟਰ ਦੁੱਧ ਚਵਾਇਆ ਜੀ।
ਲਓ ਵੀ ਸੱਜਣੋ, ਪਹਿਲੇ ਸੂਏ ਕਰਮਾਂ ਵਾਲੀ ਨੇ 12 ਕਿਲੋ ਦੁੱਧ ਚਵਾਇਆ ਹੈ।
ਹੁਣ 14-15 ਲੀਟਰ ਦੀ ਉਮੀਦ ਕਰਦੇ ਆ ਇਹਦੇ ਤੋਂ।
ਹੁਣ ਦੂਜੇ ਸੂਏ ਸੂਣੀ ਆ ਤੇ ਕੋਈ ਭਰਾ ਸੇਵਾ ਵਾਲਾ ਲੈ ਜੇ ਤੇ 14-15 ਕਿਲੋ ਦੁੱਧ ਇਸ ਲਈ ਚੋ ਸਕਦਾ।
ਇੱਕ ਬਾਰ ਸਿੰਘ ਹੋਰ ਗੱਲ, ਇੱਕ ਦੋ ਦਿਨ ਰਹਿੰਦੇ ਵੀ ਕੱਲ ਨੂੰ ਸੂਵੇ ਪਰਸੋਂ ਸੂਵੇ, ਆਪਣੀ 2 ਦਿਨਾਂ ਦੀ ਪਿੱਛੇ ਭਾਰ ਦੀ ਗਰੰਟੀ ਹੋਊਗੀ।
ਲਓ ਵੀ ਸੱਜਣੋ,
ਜੇ ਕੋਈ ਸੱਜਣ ਆਉਂਦਾ ਟਿੱਪ ਕੇ ਲੈ ਜੇ, ਨਹੀਂ ਤੇ ਤਸੱਲੀ ਕਰ ਲੈ ਗੱਡੀ ਦੇ ਲਾ ਕੇ।
ਹਾਂਜੀ, ਲਓ ਵੀ ਸੱਜਣੋ, ਭਾਰ ਪਿੱਛੇ ਦੀ ਥਣਾਂ ਦੀ ਤਸੱਲੀ ਹੋਊਗੀ।
ਤੇ ਪਿੱਛੇ ਦੀ ਫੇਰ ਵੀ 2 ਦਿਨਾਂ ਦੀ ਗਾਂ ਗਰੰਟੀ। ਹਾਂ,
ਇੱਕ ਦੋ ਦਿਨ ਦਾ ਸਮਾਂ ਲੈਂਦੀ ਆ ਤੇ ਮੁੱਲ ਕਰ ਦਈਏ ਜਾਇਜ਼ ਜਾਇਜ਼, ਜਿੱਥੇ ਕਿ ਦੇ ਲੈ ਲੈਣੀ ਹੈ।
ਮੁੱਲ ਇਹਦਾ ਬਾਠ ਸਾਹਿਬ 1,10,000 ਰੁਪਈਆ ਜੀ।
ਹਾਂਜੀ,
ਤੁਸੀਂ ਦੱਸੋ ਹੁਣ ਕਿੰਨੇ ਦੀ ਕਰ ਦਈਏ?
ਕਰ ਦਈਏ ਮਾਣ ਤਾਨ ਖੁੱਲ੍ਹਾ ਵਿੱਚੋਂ,
1,05,000 ਦੀ ਦੇ ਦਿਆਂਗੇ।
ਇੱਕ ਪੰਜ ਚੋਂ ਕਰ ਦਈਏ।
ਇੱਕ ਤਿੰਨ ਦੀ ਦੇ ਦਿਆਂਗੇ।
ਹਜ਼ਾਰ ਹੋਰ ਛੱਡ ਦਈਏ।
ਤੇ ਛੱਡ ਦਿਆਂਗੇ।
ਲਓ ਵੀ ਸੱਜਣੋ, 1,02,000 ਦਾ ਨਗੀਨਾ ਮਿਲ ਜੂਗਾ।
ਛੋੜ ਹੀ ਹੋਣੀ ਜੀ ਹੁਣ।
ਬੂਰੀ ਦੀ ਕੀ ਜਾਣਕਾਰੀ ਹੈ ਜੀ?
ਹਾਂ, ਇਹ 'ਚ ਕੋਈ ਬਹਿਬਾਜ਼ੀ ਵਾਲਾ ਕੰਮ ਨਹੀਂ ਹੈਗਾ।
ਬੂਰੀ ਦੀ ਕੀ ਜਾਣਕਾਰੀ ਹੈ ਜੀ?
ਬੂਰੀ ਵੀ ਦੂਜੇ ਸੂਏ ਸੂਣੀ ਜੇ, ਇਹ ਜੇ ਬੂਰੀ ਨੀਲੀ। ਤੇ ਫਿਰ ਹੈਗਾ ਜੇ ਬਿੰਦੀਆਂ ਵਾਲਾ ਚੱਡਾ।
ਸੱਜਣੋ, ਬੂਰੀ ਨੀਲੀ ਰਾਵੀ, ਚਾਰੇ ਪੈਰ ਚਿੱਟੇ ਆ, ਕਰੋ ਚੈੱਕ।
ਆਹ ਵੇਖੋ, ਠੰਡੀ ਧੀਰੀ ਜਿੱਦਾਂ ਮੌਜ ਕਰੋ ਮਰਜੀ।
ਲੇਵਾ ਵੀ ਫਿਰ ਪੂਰਾ ਪੱਧਰ ਤੇ ਸੋਹਣਾ ਥਣ ਲੇਵਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ। ਮੱਥੇ 'ਚ ਫੁੱਲ, ਨੀਲੀ ਦੀ ਨੀਲੀ ਤੇ ਬੂਰੀ ਦੀ ਬੂਰੀ। ਆ ਕਰੋ ਚੈੱਕ,
ਹਾਂ, ਸਾਰੀਆਂ ਵੈਰਾਈਟੀਆਂ ਪੂਰੀਆਂ।
ਠੋਡੀ ਚਿੱਟੀ, ਬੱਗੀ ਮੁੱਛ, ਆ ਕਰੋ ਚੈੱਕ। ਥਣ ਲੇਵਾ ਇਹਦਾ ਕਰਮਾਂ ਵਾਲੀ ਦਾ ਬਹੁਤ ਵਧੀਆ। ਇਹ ਸੱਜਣੋ 4 ਤੋਂ 5 ਦਿਨ ਦਾ ਸਮਾਂ ਜਾਂ ਇੱਕ ਹਫ਼ਤੇ ਦਾ ਸਮਾਂ ਖੜ ਸਕਦੀ ਆ। ਪੂਰਾ ਪੱਧਰ ਥਣ ਲੇਵਾ ਤਿਆਰ ਕਰੂਗੀ ਇਹ ਵੀ।
ਆ ਪੰਜ ਛੇ ਦਿਨ ਲੈਂਦੇ ਜੇ।
ਚੰਗਾ ਪਿੱਠ ਪੁੜਾ, ਪੂਰੀ ਸੋਹਣੀ ਪੱਧਰ ਝੋਟੀ ਰਾਜੀ। ਦੂਜਾ ਸੂਆ ਇਹਨੇ ਸੂਣਾ ਕਰਮਾਂ ਵਾਲੀ ਨੇ। ਪਹਿਲੇ ਸੂਏ ਜਿਹੜੇ ਮਾਲਕਾਂ ਤੋਂ ਖਰੀਦੀ, ਉਹਨਾਂ ਦੱਸਿਆ ਵੀ 10-11 ਕਿਲੋ ਦੁੱਧ ਦਿੱਤਾ ਇਹਨੇ। ਹੁਣ ਦੂਜੇ ਸੂਏ ਸੂਣੀ, ਇਹਦਾ ਵੀ 4 ਤੋਂ 5 ਦਿਨ ਦਾ ਸਮਾਂ ਪਿਆ ਜੇ। ਝੋਟੀ ਬਹੁਤ ਸੋਹਣੀ ਹੈ ਵੀ। ਇਹਦਾ ਮੁੱਲ ਕਰਾ ਦਾਂਗੇ ਸੱਜਣੋ, ਜਿੰਨੇ ਦੀਆਂ ਬੋਰੀਆਂ ਅਸਰਾਂ ਲੈਂਦੇ ਜੇ ਤੁਸੀਂ, ਓਨੇ ਦੀ ਤਾਜ਼ੀ ਸੂਣ ਵਾਲੀ ਝੋਟੀ ਦਵਾ ਦਾਂਗੇ ਅੱਜ ਤੁਹਾਨੂੰ। ਆਹ ਕਰੋ ਚੈੱਕ, ਝੋਟੀ ਕਾਹਦੀ ਧਮਾਕਾ ਹੀ ਆ ਸੱਜਣੋ। ਆਹ ਕਰੋ ਚੈੱਕ ਥਣ ਲੇਵਾ।
ਉਲਟੀਆਂ ਜਿਹੜਾ ਇਹ ਗੱਲ ਹੀ ਇਹਦੇ।
ਕਿੰਨੇ ਦੀ ਦੇ ਦਈਏ? ਹਾਂ ਨਾ
95 ਦੀ ਦੇ ਦਾਂਗੇ।
ਕਰ ਦਈਏ ਮਾਨਤਾਨ।
92 ਦੀ ਦੇ ਦਾਂਗੇ।
ਹੋਰ ਕਰੀਏ।
ਪੂਰੇ 90 ਦੀ ਦੇ ਦਿਆਂਗੇ।
90 ਚੋਂ 2000 ਛੱਡ ਦਈਏ।
ਧੱਕਾ ਹੁੰਦਾ ਇਹ ਬਾਰ ਸਾਹਿਬ।
ਨਹੀਂ ਹੁੰਦਾ, ਨਹੀਂ ਹੁੰਦਾ, ਕਰ ਦਈਏ ਹੁਣ।
ਹੈ ਬਾਈ ਜੀ, ਤਾਂ ਇਤਨਾ ਹੀ ਵਾਰੀ ਡਾ ਦਿੰਦੇ ਜੀ ਤੁਸੀਂ ਸਾਡੀ।
ਕਰ ਦਈਏ ਹਾਂ ਨਾ ਹੁਣ।
ਚਲੋ ਕਰ ਲਓ।
ਆ ਵੀ ਸੱਜਣੋ, 88,000 ਦਾ ਨਗੀਨਾ, ਬੂਰੀ ਨੀਲੀ ਰਾਵੀ। ਕਰੋ ਚੈੱਕ, ਥਣ ਲੇਵਾ ਵੀ ਪੂਰਾ ਪੱਧਰ, ਭਾਰ ਪਿੱਛੇ ਦੀ ਫੁੱਲ ਤਸੱਲੀ ਹੋਊਗੀ।
ਤੋਹਫੇ ਤੋਹਫੇ। ਹਾਂ, ਇਹਦੀ ਵੀ ਇਸ ਤਰ੍ਹਾਂ ਹੀ 2 ਦਿਨਾਂ ਦੀ ਗਰੰਟੀ ਪਿੱਛੇ ਦੀ।
ਹਾਂ, ਕੋਈ ਭਰਾ ਆਉਂਦਾ ਉਹਦੀ ਟਿੱਪ ਕੇ ਭਰਾ ਕੇ ਖੜੇ, ਨਹੀਂ ਤੇ ਇਸ ਤਰ੍ਹਾਂ ਆਨਲਾਈਨ ਮੰਗਾ ਲੇ। ਥਣਾਂ ਦੀ ਪਿੱਛੇ ਦੀ ਗਰੰਟੀ ਹੋਊਗੀ। ਤੇ ਮੋਬਾਈਲ ਨੰਬਰ ਬੋਲ ਦਈਏ ਜੀ।
ਨੰਬਰ ਹੈਗਾ 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਇਹ ਸੀ ਇਹਨਾਂ ਦੋ ਪਸ਼ੂਆਂ ਦੀ ਜਾਣਕਾਰੀ।
ਇਹ ਨੰਬਰ ਜੀ ਆਪਣਾ।
ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਪਹੁੰਚ ਕੇ ਆਪਦੀ ਤਸੱਲੀ ਕਰਕੇ ਪਸ਼ੂ ਖੜੋ। ਜੇ ਕੋਈ ਆਨਲਾਈਨ ਮੰਗਾਉਂਦਾ, ਜਿਹੜੀਆਂ ਗੱਲਾਂ ਦੱਸੀਆਂ ਉਹਨਾਂ ਦੇ ਪੂਰੇ ਲਾਹਾਂਗੇ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।